ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅਤੇ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਿੱਧੂ ਮੂਸੇਵਾਲੇ ਦੇ ਫੈਨਸ ਲਈ ਕਾਲਾ ਦਿਨ ਯਾਨੀ ਕਿ 29 ਮਈ ਆਉਣ ਵਾਲਾ ਹੈ ਅਤੇ ਇਸ ਦੇ ਦੌਰਾਨ ਬਾਪੂ ਬਲਕੌਰ ਸਿੰਘ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਛੋਟੇ ਸਿੱਧੂ ਦੇ ਨਾਲ ਇੱਕ ਫੋਟੋ ਅਪਲੋਡ ਕਰਕੇ ਉਸਦੇ ਡਿਸਕ੍ਰਿਪਸ਼ਨ ਦੇ ਵਿੱਚ ਕੁਝ ਭਾਵੁਕ ਲਾਈਨਾਂ ਲਿਖੀਆਂ ਨੇ। ਤਾਂ ਦੋਸਤੋ, ਬਾਪੂ ਬਲਕੌਰ ਸਿੰਘ ਨੇ ਆਪਣੀ ਉਸ ਪੋਸਟ ਦੇ ਵਿੱਚ ਕੀ ਲਿਖਿਆ, ਆਓ ਤੁਹਾਨੂੰ ਦੱਸਦੇ ਹਾਂ। ਉਸ ਪੋਸਟ ਦੇ ਵਿੱਚ ਲਿਖਿਆ ਕਿ ਮੇਰੇ 'ਚ ਹੁਣ ਬੇਹੱਦ ਬਦਲਾਅ ਆਇਆ। 3 ਸਾਲਾਂ 'ਚ ਮੈਂ ਤੇ ਮੇਰੇ ਪਰਿਵਾਰ ਨੇ ਕੁਝ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਆਪਣਾ ਕਿਹਾ, ਉਹਨਾਂ ਨੂੰ ਖਿਲਾਫ ਦੇਖਿਆ। ਇੱਕ ਵਾਰ ਨਹੀਂ, ਹਰ ਵਾਰ ਹੀ ਚਿਹਰਾ ਹੈਰਾਨ ਹੋਇਆ ਜਦੋਂ ਵੀ ਮੇਰਾ ਕੋਈ ਖਾਸ ਬੇਨਕਾਬ ਹੋਇਆ। ਮੇਰੇ ਨਰਮ ਸੁਭਾਅ 'ਚ ਕਠੋਰਤਾ ਆਈ, ਮੇਰੀ ਸਹਿਜਤਾ 'ਚ ਪਰਖ ਆ ਗਈ ਤੇ ਮੈਂ ਬਦਲ ਗਿਆ। ਅਤੇ ਬਦਲਣਾ ਜਾਇਜ਼ ਵੀ ਸੀ, ਕਿਉਂਕਿ ਹਰ ਵਾਰ ਜਦ ਵੀ ਨਰਮਦਿਲੀ ਵਰਤੀ ਤਾਂ ਮੇਰੇ ਸਾਹਮਣੇ ਮੇਰੇ ਕਾਲੇ ਦਿਨਾਂ ਦਾ ਕੌੜਾ ਸੱਚ ਮੂਹਰੇ ਆ ਜਾਂਦਾ ਸੀ ਤੇ ਉਹ ਚੀਕ-ਚੀਕ ਕੇ ਕਹਿੰਦਾ ਸੀ ਕਿ ਨਹੀਂ, ਹੁਣ ਤੂੰ ਪਹਿਲਾਂ ਜਿਹਾ ਨਹੀਂ ਰਹਿ ਸਕਦਾ। ਮੇਰਾ ਵਿਰੋਧ ਮੇਰੇ ਬਦਲਣ ਦਾ ਕਾਰਨ ਵੀ ਹੋਇਆ, ਮੇਰੀ ਵਿਚਾਰਧਾਰਾ ਕਾਰਨ ਵੀ ਹੋਇਆ ਤੇ ਮੈਂ ਇਹ ਸਭ ਦੇਖਿਆ। ਹਰ ਵਾਰ ਆਪਣੇ ਪੁੱਤ ਕੋਲ ਖੜ੍ਹਾ ਇਹੀ ਕਿਹਾ ਕਿ ਪੁੱਤ ਦੇਖ, ਮੈਂ ਕਿੰਨਾ ਬਦਲ ਗਿਆ, ਮੈਂ ਹੁਣ ਮੈਂ ਨਹੀਂ, ਤੂੰ ਬਣ ਗਿਆ ਏਂ। ਤੇਰੇ ਮੋਢਿਆਂ ਤੇ ਹਰ ਵੇਲੇ ਤੇਰਾ ਆਖਰੀ ਵਾਰ ਚੱਕਿਆ ਭਾਰ ਤੇ ਤੇਰਾ ਮਾਸੂਮ ਚੁੱਪ ਜਿਹਾ ਚਿਹਰਾ ਹੀ ਮਹਿਸੂਸ ਹੁੰਦਾ ਏ। ਮੈਂ ਮੇਰੇ ਖਿਲਾਫ ਗਏ ਤੇ ਮੇਰੇ ਨਾਲ ਰਹੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਜਿਹਾ ਸੰਤਾਪ ਜੇਕਰ ਤੁਹਾਡੇ 'ਚੋਂ ਕਿਸੇ ਨੇ ਹੰਢਾਇਆ ਹੁੰਦਾ ਤਾਂ ਉਹ ਵੀ ਅੱਜ ਮੇਰੇ ਜਿਹੇ ਹੁੰਦੇ। ਸ਼ੁਭ, ਮੈਂ ਹੁਣ ਜ਼ਿਆਦਾ ਨਹੀਂ ਬੋਲਦਾ, ਜ਼ਿਆਦਾ ਨਹੀਂ ਹੱਸਦਾ। ਇਕੱਲਾ ਤੁਰਨਾ ਜਾਂ ਇਕੱਲੇ ਹੀ ਸੋਚਣਾ ਮੈਨੂੰ ਚੰਗਾ ਲੱਗਦਾ ਏ, ਪਰ ਅੱਜ ਇਹ ਗੱਲਾਂ ਕਰਨ ਨੂੰ ਜੀਅ ਕੀਤਾ ਕਿਉਂਕਿ ਤੇਰੇ ਮਗਰੋਂ ਹੁਣ ਜੀਅ ਨਹੀਂ ਲੱਗਦਾ। ਤੇਰੀਆਂ ਯਾਦਾਂ ਦੇ ਖਿਆਲਾਂ 'ਚ ਤੇਰਾ ਬਾਪੂ ਬਲਕੌਰ ਸਿੰਘ। ਤਾਂ ਦੋਸਤੋ, ਇਹ ਸੀ ਸਰਦਾਰ ਬਲਕੌਰ ਸਿੰਘ ਦੀ ਉਹ ਭਾਵੁਕ ਪੋਸਟ ਜਿਸ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ ਸਾਂਝਾ ਕੀਤਾ ਅਤੇ ਆਪਣੇ ਲੋਕਾਂ ਦਾ ਵਤੀਰਾ ਬਦਲਦਾ ਦੱਸਿਆ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਅਪਡੇਟਸ ਸਮੇਂ ਸਿਰ ਮਿਲਦੀਆਂ ਰਹਿਣ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।